ਲਾਲਜੀਤ ਸਿੰਘ ਭੁੱਲਰ ਵੱਲੋਂ ਜੋ ਕਮੈਂਟ ਪਿਛਲੇ ਦਿਨੀ ਕੀਤੇ ਗਏ, ਖਾਸ ਕਰਕੇ ਰਾਮਗੜੀਆ ਕਮਿਊਨਿਟੀ ਨੂੰ ਲੈ ਕੇ, ਉਹਨਾਂ ਦਾ ਵੀ ਕਾਫੀ ਨੈਗੇਟਿਵ ਜਿਹੜਾ ਪ੍ਰਚਾਰ ਉੱਥੇ ਚੱਲਦਾ ਪਿਆ।
ਹਾਂਜੀ ਹਾਂਜੀ ਸੋ ਉਹਨਾਂ ਨੇ ਜਜ਼ਬੇ ਚ ਆ ਕੇ ਗਲਤ ਗੱਲਾਂ ਬੋਲੀਆਂ ਨੇ। ਸੋ ਜਾਤ ਪਾਤੀ ਜਿਹੜੀਆਂ ਹੈਗੀਆਂ ਨੇ, ਸੂਚਕ ਸ਼ਬਦ ਜਿਹੜੇ ਹੈਗੇ ਬੋਲੇ, ਹਾਲਾਂਕਿ ਇਹ ਇਹ ਬਣਦਾ ਹੈਗਾ, ਕੇਸ ਬਣਦਾ ਇਹਦੇ ਚੋਂ, ਹਨਾ।
ਹੂੰ ਹੂੰ ਅੱਛਾ ਜੀ ਜੀ
ਸੋ ਹਾਂਜੀ ਹਾਂਜੀ ਸੋ ਜਿਹੜਾ S C S C B C act ਹੈਗਾ, ਉਹਦੇ ਵਿੱਚ ਕੇਸ ਬਣਦਾ ਹੈਗਾ।
ਹੂੰ
ਸੋ ਜੇ ਕੋਈ ਕੇਸ ਰਜਿਸਟਰ ਕਰਾਉਣਾ ਚਾਹਵੇ ਤਾਂ ਉਹ ਹੁਣ ਜੇ ਪੁਲਿਸ ਉਹਨਾਂ ਦੇ ਨਾਲ ਨਾ ਹੋਵੇ ਤਾਂ ਕੇਸ ਆ ਜਿਹੜਾ ਰਜਿਸਟਰ ਹੋ ਸਕਦਾ, ਕਿਉਂਕਿ ਇਸ ਤਰ੍ਹਾਂ ਕਿਸੇ ਦੇ ਖਿਲਾਫ ਨਹੀਂ ਬੋਲਿਆ ਜਾ ਸਕਦਾ। ਪਰ ਉਹਨਾਂ ਨੇ ਬਹੁਤ ਗਲਤੀ ਵੱਡੀ ਕੀਤੀ ਆ। ਬੇਸ਼ੱਕ ਬਾਅਦ ਚੋਂ ਮਾਫੀ ਮੰਗ ਲਈ ਹੈਗੀ ਆ, ਪਰ ਪੋਲੀਟੀਕਲੀ ਉਹਨਾਂ ਨੇ ਨੁਕਸਾਨ ਆ ਜਿਹੜਾ ਉਹ ਕਰ ਲਿਆ ਹੋਇਆ।
ਹੂੰ
ਸੋ ਹੁਣ ਉਹਦਾ ਖਮਿਆਜ਼ਾ ਕਿਤੇ ਨਾ ਕਿਤੇ ਭੁਗਤਣਾ, ਇਕੱਲੇ ਇਹਦੇ 'ਚ ਨਹੀਂ, ਬਾਕੀ ਸੀਟਾਂ ਤੇ ਵੀ।
ਜੀ ਜੀ
ਸੋ ਬਾਕੀ ਸੀਟਾਂ ਤੇ ਵੀ ਜਿਹੜੀਆਂ ਉਸ ਉਹ ਕਮਿਊਨਿਟੀ ਆ, ਉਹ ਭਾਈਚਾਰੇ, ਉਹ ਜਾਤ ਜਾਤਾਂ ਨੇ, ਸੋ ਉਹਨਾਂ ਵੱਲੋਂ ਜਿਹੜਾ aam aadmi party ਦਾ ਕਿਤੇ ਨਾ ਕਿਤੇ ਜਿਹੜਾ ਰੁੱਖ ਆ ਤੇ ਦਲਿਤ ਭਾਈਚਾਰੇ ਦਾ, ਉਹ ਬਦਲ ਸਕਦਾ।
ਹੂੰ
ਸੋ ਉਹਨਾਂ ਨੇ ਵੱਡੀ ਗਲਤੀ ਕਰੀ ਆ। ਬੇਸ਼ੱਕ ਬਾਅਦ 'ਚੋਂ ਉਹਨਾਂ ਨੂੰ ਅਹਿਸਾਸ ਹੋਇਆ, ਇੱਕ ਤਰ੍ਹਾਂ ਨਾਲ ਜਿਹੜਾ ਉਹ ਜਾਤ ਪਾਤੀ ਹੰਕਾਰ ਜਿਹੜਾ ਉਹਨਾਂ ਦਾ ਉਦੋਂ ਪ੍ਰਗਟ ਹੋਇਆ, ਉਹ ਪ੍ਰਗਟ ਹੋਇਆ ਵੀ ਕਿੰਨਾ ਜਦੋਂ ਬੰਦਾ ਇੱਕ ਸਧਾਰਨ ਬੰਦਾ ਰਾਜਨੀਤੀ ਵਿੱਚ ਆ ਜਾਂਦਾ, ਮੰਤਰੀ ਬਣ ਜਾਂਦਾ, ਤੇ ਤੇ ਉਹਦੇ ਵਿੱਚੋਂ ਕਿੰਨਾ ਹੰਕਾਰ ਝਲਕਦਾ ਫਿਰ, ਹਨਾ।
ਉਹ ਸਾਹਮਣੇ ਆਇਆ, ਉੱਭਰ ਕੇ ਸਾਹਮਣੇ ਆਇਆ। ਜੀ ਜੀ ਹੂੰ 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 ਹੂੰ
ਸੋ ਜਿਹੜਾ ਕਿ ਇੱਕ ਬਿਲਕੁਲ ਹੀ ਨੈਗੇਟਿਵ ਸਾਈਡ ਆ ਕਿਸੇ ਲੀਡਰ ਦੀ, ਹੈ ਨਾ।
ਜੀ ਜੀ ਹੂੰ
ਸੋ ਜਿੰਨਾ ਹੰਕਾਰ ਉਸ ਉਹਦੇ ਵਿੱਚੋਂ ਝਲਕਿਆ, ਮੈਨੂੰ ਨਿੱਜੀ ਤੌਰ ਤੇ ਮੈਂ ਲੱਗਿਆ ਮੈਨੂੰ ਲੱਗਿਆ ਵੀ ਇਹ ਇਹ ਅੰਤ ਹੀ ਆ ਆਪਣੇ ਸੈਲਫ ਸੈਂਟਰਿਜ਼ਮ ਦਾ ਤੇ ਆਪਣੇ ਜਾਤ ਪਾਤੀ ਹੰਕਾਰ ਦਾ।
ਜੀ ਜੀ ਹੂੰ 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 ਹੂੰ
ਸੋ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਆ। ਮਾਫੀ ਬੇਸ਼ੱਕ ਮੰਗ ਲਈ ਆ, ਪਰ ਨੁਕਸਾਨ ਆ ਜਿਹੜਾ ਵੱਡਾ ਹੋ ਗਿਆ। ਹੁਣ ਦੇਖੋ ਵੀ ਅੱਗੇ ਕਿਸ ਤਰ੍ਹਾਂ ਚੱਲਦਾ ਹੈਗਾ।
ਜੀ ਬਿਲਕੁਲ ਜੀ। ਕੁਰਸੀਆਂ, ਪਾਵਰ, ਜੇ ਆਪਾਂ ਕਹੀਏ ਕਿਤੇ ਨਾ ਕਿਤੇ ਜਿਹੜਾ ਹੈਗਾ ਬੰਦੇ ਨੂੰ ਹੰਕਾਰ ਜਾਂ ਬੰਦੇ ਨੂੰ ਉਹ ਚੀਜ਼ਾਂ ਆ ਹੀ ਜਾਂਦੀਆਂ ਨੇ ਜਦੋਂ ਬੰਦਾ ਉਸ ਗੁਰੂ ਦੇ ਸਿਧਾਂਤ ਦੇ ਨਾਲ ਨਾ ਜੁੜਿਆ ਹੋਵੇ, ਜਦੋਂ ਬੰਦਾ ਆਪਾਂ ਕਹੀਏ ਕਿ ਅੰਦਰੋਂ ਜਿਹੜਾ ਹੈਗਾ ਕਿਤੇ ਨਾ ਕਿਤੇ ਉਹ ਜਾਗਰੂਕ ਨਾ ਹੋਵੇ।